ਉਹ ਬਈ ਅੱਜ ਤੁਸੀਂ ਆਪ ਹੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਆਂ, ਆਮ ਕਿਸਾਨਾਂ ਦਾ, ਆਮ ਮਜ਼ਦੂਰਾਂ ਦਾ, ਤੇ ਜਿਹੜਾ ਬੰਦਾ ਭਗਵੰਤ ਮਾਨ ਸਿੰਘ ਆਂਹਦਾ ਹੁੰਦਾ ਸੀਗਾ ਵੀ ਦਿੱਲੀ ਮੋਦੀ ਸਰਕਾਰ ਦਿੱਲੀ ਹਿੰਦੁਸਤਾਨ ਦੀ ਰਾਜਧਾਨੀ ਹੈ ਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਤੇ ਅੱਜ ਚੰਡੀਗੜ੍ਹ ਕਿਹੜਾ ਭਗਵੰਤ ਮਾਨ ਦੇ ਪਿਓ ਦਾ ਬਈ, ਤੇ ਅੱਜ ਇਹਨੇ ਕਿਹੜਾ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਦਿੱਤਾ ਗਿਆ। ਤੁਸੀਂ ਐਂ ਦੇਖੋ ਵੀ ਕਮ ਸੇ ਕਮ ਉਦੋਂ ਅਸੀਂ ਸੜਕਾਂ ਤੇ ਤਾਂ ਆ ਜਾਂਦੇ ਸੀ ਵੀ ਕਮ ਸੇ ਕਮ ਹਰਿਆਣਾ ਜਾਂ ਪੰਜਾਬ ਦੀਆਂ ਹੱਦਾਂ ਤੱਕ ਤਾਂ ਪਹੁੰਚ ਜਾਂਦੇ ਸੀ, ਇਹਨੇ ਤਾਂ ਆ ਕੇ ਘਰਾਂ 'ਚ ਨੱਪ ਲਏ, ਪਿੰਡਾਂ 'ਚ ਹੀ ਨੱਪ ਲਏ ਆ ਕੇ। ਤੇ ਇਹੋ ਜਿਹੀ ਮੰਦਭਾਗੀ ਗੱਲ ਹੈ ਵੀ ਇਹ ਭਗਵੰਤ ਮਾਨ ਕਿਸਾਨੀ ਲਹਿਰ ਨੂੰ ਠਿੱਬੀ ਮਾਰਨਾ ਚਾਹੁੰਦਾ ਹੈ। ਜਿਹੜਾ ਆਂਹਦਾ ਸੀ ਮੈਨੂੰ ਇੰਜਣ ਨੂੰ ਗੇੜਾ ਪਾਉਣਾ ਆਉਂਦਾ ਹੈ, ਮੈਨੂੰ ਫੀਟਰ ਨੂੰ ਗੇੜਾ ਪਾਉਣਾ ਆਉਂਦਾ, ਮੈਂ ਧੂਏ ਮੂਹਰੇ ਪੈਂਦਾ ਰਿਹਾ, ਮੈਨੂੰ ਮੱਛਰਦਾਨੀ ਲਾਉਣੀ ਆਉਂਦੀ ਹੈ, ਮੈਨੂੰ ਬੰਨ ਮਾਰਨਾ ਆਉਂਦਾ ਹੈ। ਅੱਧੇ ਆਗੂ ਤੇ ਇਹੋ ਜਿਹੇ ਇਹਨਾਂ ਨੂੰ ਖੇਤੀ ਨਹੀਂ ਕਰਨੀ ਆਉਂਦੀ, ਮੈਨੂੰ ਤਾਂ ਖੇਤੀ ਵੀ ਕਰਨੀ ਆਉਂਦੀ ਹੈ, ਮੈਨੂੰ ਤਾਂ ਬੰਨ ਮੂਹਰੇ ਵੀ ਪੱਠੇ ਵੀ ਵੱਢਣੇ ਆਉਂਦੇ ਆ, ਬੀਜਣਾ ਵੀ ਆਉਂਦਾ ਹੈ। ਤੇ ਫਿਰ ਭਾਈ ਅੱਜ ਉਹ ਹਾਲਾਤ ਕੀ ਕਰ ਰਹੇ ਆ ਉਹ ਕਿਸਾਨਾਂ ਨਾਲ, ਉਹ ਮਜ਼ਦੂਰਾਂ ਨਾਲ? ਅੱਜ ਇਹ ਲਹਿਰ ਨੂੰ ਠਿੱਬੀ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਭਗਵੰਤ ਮਾਨ ਨੂੰ ਦੱਸ ਦਈਏ ਲਹਿਰਾਂ ਕਿਤੇ ਨਹੀਂ ਦਬਦੀਆਂ। ਹਾਂ, ਬਿਲ ਬਿਲਕੁਲ ਬਾਈ, ਰਾਸ਼ਨ ਤੁਸੀਂ ਟਰਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਪੂਰੀ ਤਿਆਰੀ ਦੇ ਨਾਲ ਜਾ ਰਹੇ ਹੋ ਇੱਥੋਂ ਸਮਾਨ ਲੈ ਕੇ ਆਪ?
ਜੇ ਗਿੱਦੜ ਮਾਰਨਾ ਨਾ, ਸ਼ੇਰ ਦਾ ਸਮਾਨਾ ਚਾਹੀਦਾ। ਆਟਾ, ਕੋਟਾ, ਦਾਲਾਂ, ਸਬਜ਼ੀਆਂ, ਖੰਡ, ਚਾਹ, ਨੂਣ, ਮਿਰਚ, ਮਸਾਲਾ, ਘਿਓ, ਸਭ ਕੁਝ ਟਰਾਲੀਆਂ ਗੱਦੇ ਲਾ ਕੇ, ਛੱਤਾਂ ਪਾ ਕੇ ਸਭ ਸਾਡੀ ਤਿਆਰੀ ਹੈ। ਤੇ ਪਰ ਸਾਨੂੰ ਇੱਥੇ ਇਹਨਾਂ ਵੱਲੋਂ ਰੋਕਿਆ ਗਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਵੀ ਤਾਂ ਕਿ ਚੰਡੀਗੜ੍ਹ ਦੇ ਵਿੱਚ ਐਂਟਰ ਨਾ ਹੋਣ। ਇਹ ਆਂਹਦਾ ਸੀ ਇਹ ਸੜਕਾਂ ਰੋਕ ਲੈਂਦੇ ਆ, ਪਾਈਪ ਰੋਕ ਲੈਂਦੇ ਆ, ਇਹ ਫਲਾਨਾ ਰੋਕ ਲੈਂਦੇ ਆ, ਇਹ ਆਈਲੈਟਸ ਸੈਂਟਰ ਰੋਕ ਲੈਂਦੇ ਆ। ਇਹਨੂੰ ਪੁੱਛਣ ਵਾਲਾ ਹੋਵੇ ਵੀ ਭੜੂਆ ਤੁਸੀਂ ਤਾਂ ਆਈ ਧਰਨਿਆਂ ਚੋਂ ਐ, ਤੁਸੀਂ ਧਰਨੇ ਮੁਜ਼ਾਹਰੇ ਲਾਉਂਦੇ ਰਹੇ ਆ, ਤੁਸੀਂ ਵੀ ਸੜਕਾਂ ਰੋਕਦੇ ਰਹੇ ਆ, ਤੇ ਤੁਸੀਂ ਕਿਸਾਨੀ ਅੰਦੋਲਨ ਵੇਲੇ ਆ ਸਪੀਕਰ ਵਿਧਾਨ ਸਭਾ ਦਾ ਜਿਹੜਾ ਕੁਲਤਾਰ ਸਿੰਘ ਸੰਧਵਾਂ, ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੇ ਵਿੱਚ ਇੱਕ ਪਾਰਲੀਮੈਂਟ ਸੈਸ਼ਨ ਸੀਗਾ ਜਿਹੜਾ ਉੱਥੇ ਲਾਇਆ ਹੋਇਆ ਸੀਗਾ ਤੇ ਜਥੇ ਜਾਂਦੇ ਹੁੰਦੇ ਸੀ, ਇਹ ਐਮਐਲਏ ਮੈਂ ਅੱਖੀਂ ਦੇਖੇ ਆਂਹਦੇ ਸਾਨੂੰ ਇੱਕ ਮਿੰਟ ਟਾਈਮ ਹੀ ਦੇ ਦਿਓ ਬੋਲਣ ਦਾ। ਇਹ ਧਰਨਿਆਂ ਦੇ ਵਿੱਚ ਜਾ ਕੇ ਸਾਡੇ ਟਾਈਮ ਭਾਲਦੇ ਹੁੰਦੇ ਸੀ, ਬੈਠਣ ਨੂੰ ਜਗ੍ਹਾ ਭਾਲਦੇ ਹੁੰਦੇ ਸੀ, ਆਪ ਧਰਨੇ ਲਾਉਂਦੇ ਹੁੰਦੇ ਸੀ। ਆਪ ਅੱਜ ਵੀ ਬੋਲਦੇ ਆ ਵੀ ਅਸੀਂ ਅੰਦੋਲਨ ਕਰਦੇ ਹੁੰਦੇ ਸੀ, ਅਸੀਂ ਸਾਡੀ ਪਾਰਟੀ ਅੰਦੋਲਨਾਂ ਦੇ ਵਿੱਚੋਂ ਪੈਦਾ ਹੋਈ ਹੈ, ਤੇ ਅੱਜ ਸਾਨੂੰ ਕਹਿੰਦਾ ਇਹ ਸੜਕਾਂ ਰੋਕ ਲੈਂਦੇ ਆ। ਅਸੀਂ ਤਾਂ ਬਾਈ ਕੋਈ ਸੜਕ ਨਹੀਂ ਰੋਕੀ, ਅਸੀਂ ਸ਼ਾਂਤਪੂਰਨ ਜਿਵੇਂ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਸੁਨੇਹਾ ਲਾਇਆ ਵੀ ਤੁਸੀਂ ਸ਼ਾਂਤਮਈ ਤਰੀਕੇ ਨਾਲ ਸੜਕ ਛੱਡ ਕੇ ਸਾਈਡ ਤੇ ਆਪਦਾ ਪ੍ਰਦਰਸ਼ਨ ਕਰਨਾ ਹੈ। ਅਗਲੀ ਕਾਲ ਆ ਜਿਹੜੀ ਉਹਦੀ ਅਸੀਂ ਵੇਟ ਕਰ ਰਹੇ ਹਾਂ, ਜੋ ਆਊਗੀ ਉਹ ਤੇ ਫੁੱਲ ਚੜਾਵਾਂਗੇ। ਪਰ ਭਗਵੰਤ ਮਾਨ ਦਾ ਚਿਹਰਾ ਮੋਹਰਾ ਨੰਗਾ ਹੋ ਗਿਆ, ਇਹਦੀ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਉਹ ਲੋਕਾਂ ਨੂੰ ਪਤਾ ਲੱਗ ਗਿਆ। ਤੇ ਪਰ ਮੱਛੀ ਪੱਤਨ ਚੱਟ ਕੇ ਮੁੜਦੀ ਹੁੰਦੀ ਹੈ।
ਪੁਲਿਸ ਜਿਹੜੀ ਸਾਰੀ ਕਿਸਾਨਾਂ ਤੇ ਲਾ ਰੱਖੀ ਹੈ ਪੰਜਾਬ ਦੇ ਵਿੱਚ, ਜਿਵੇਂ ਦੇਖੀਏ ਤਾਂ ਜਿਹੜੀ ਕੋਈ ਕਾਰ ਵਹੀਕਲ ਜਾ ਰਿਹਾ, ਕੋਈ ਆਮ ਲੋਕ ਵੀ ਜਾ ਰਹੇ, ਉਹਨਾਂ ਨੂੰ ਵੀ ਤਲਾਸ਼ੀ ਲਈ ਜਾ ਰਹੀ ਹੈ ਪੂਰੀ।
ਤੁਸੀਂ ਐਂ ਦੱਸੋ ਵੀ ਜਿਹੜੀ ਮੱਛੀ ਆ, ਮੈਂ ਤੁਹਾਨੂੰ ਵਿੱਚ ਰਹਿ ਗਈ, ਉਹ ਪੱਤਨ ਚੱਟ ਕੇ ਮੁੜਦੀ ਹੈ। ਅੱਜ ਪੰਜਾਬ ਦਾ ਮਾਹੌਲ ਕੀ ਹੈ? ਪੂਰੇ ਪੰਜਾਬ ਦੀ ਪੁਲਿਸ ਉਹ ਕਿਸਾਨਾਂ ਤੇ ਲਾਤੀ ਹੈ, ਪਿੰਡਾਂ 'ਚ ਲਾਤੀ ਹੈ, ਸ਼ਹਿਰਾਂ ਤੇ ਲਾਤੀ ਹੈ, ਨਾਕਿਆਂ ਤੇ ਲਾਤੀ ਹੈ, ਸੜਕਾਂ ਤੇ ਲਾਤੀ ਹੈ। ਪੂਰੇ ਪੰਜਾਬ ਦੀ ਪੁਲਿਸ ਦਾ ਮਾਹੌਲ ਐ ਬਣਾਤਾ ਲੋਕਾਂ ਤੇ। ਤੇ ਜਿਹੜੇ ਦੂਜੇ ਕੰਮ ਨੇ ਉਹ ਰਾਤ ਚੌਵੀ ਚੌਵੀ ਘੰਟੇ ਹੋ ਗਏ ਪੁਲਿਸ ਨੂੰ ਲਾਇਆ ਹੋਇਆ ਲੋਕਾਂ ਦੇ ਉੱਤੇ, ਰੇਡਾਂ ਕਰਨ ਤੇ ਲਾਇਆ ਹੋਇਆ, ਨਾਕਿਆਂ ਤੇ ਲਾਇਆ ਹੋਇਆ। ਕੀ ਹੋਰ ਕੰਮ ਨਹੀਂ? ਇਹ ਲੋਕ ਕੋਈ ਕ੍ਰਿਮੀਨਲ ਹੈ, ਕੋਈ ਮਤਲਬ ਕਿ ਸਮਗਲਰ ਹੈ, ਕੋਈ ਅੱਤਵਾਦੀ ਹੈ ਵੀ ਜਿਹੜੇ ਇਹ ਆਪਦੇ ਹੱਕ ਲੈਣ ਜਾਂਦੇ ਆ? ਜਿਹੜੀਆਂ ਮੰਗਾਂ ਸਰਕਾਰ ਨਾਲ ਬਣੀਆਂ ਹੋਈਆਂ ਨੇ, ਪੰਜਾਬ ਸਰਕਾਰ ਨਾਲ ਵੀਹ ਸੌ ਤੇਈ ਨਾਲ, ਇਹ ਆਦਾ ਇਹਨਾਂ ਦੀਆਂ ਮੰਗਾਂ ਸੈਂਟਰ ਨਾਲ, ਸਾਡੇ ਨਾਲ ਕੋਈ ਮੰਗ ਨਹੀਂ। ਇਹਦੇ ਨਾਲ ਮੰਗਾਂ ਕਿਉਂ ਨਹੀਂ? ਇਹਦੇ ਨਾਲ ਇੱਕ ਜੂਨ ਤੋਂ ਜਿਹੜਾ ਝੋਨਾ ਲਾਉਣਾ ਹੈ ਉਹਦੀ ਮੰਗ ਹੈ। ਪੀ ਆਰ ਇੱਕ ਸੌ ਛੱਬੀ ਝੋਨਾ ਜਿਹੜਾ ਸਰਕਾਰ ਨੇ ਬਜਾਇਆ ਸੀ, ਉਹਦੀ ਸਭ ਤੋਂ ਵੱਡੀ ਮੰਡੀਆਂ ਦੇ ਵਿੱਚ ਲੁੱਟ ਹੋਈ, ਉਹਦੀਆਂ ਕਾਟਾਂ ਲੱਗੀਆਂ, ਲੋਕਾਂ ਦੇ ਘਰੇ ਰਾਤ ਨੂੰ ਚੋਰੀ ਪੈਂਦੀ ਹੈ, ਇੱਥੇ ਲੋਕਾਂ ਦੇ ਦਿਨੇ ਡਾਕਾ ਮਾਰਿਆ ਗਿਆ, ਉਹਦੀਆਂ ਕਾਟਾਂ ਲਾਈਆਂ। ਉਹ ਇਹਨੂੰ ਪੁੱਛਣਾ ਸੀਗਾ ਵੀ ਕਿਹੜਾ ਝੋਨਾ ਸਰਕਾਰ ਬਚਾਉਣਾ ਚਾਹੁੰਦੀ ਹੈ, ਉਹਦੀ ਮੰਗ ਸੀ। ਆਬਾਦਕਾਰ ਜ਼ਮੀਨਾਂ ਦਾ ਮਸਲਾ ਸੀ, ਉਹਦੀਆਂ ਮੰਗਾਂ ਸੀ। ਸਮਾਰਟ ਮੀਟਰਾਂ ਦਾ ਮਸਲਾ ਸੀਗਾ, ਉਹਦੀਆਂ ਮੰਗਾਂ ਸੀ। ਨਵੀਂ ਖੇਤੀ ਨੀਤੀ ਖਰੜਾ ਤਿਆਰ ਕਰਨਾ ਸੀਗਾ, ਉਹਦਾ ਮਸਲਾ ਸੀਗਾ। ਇਹ ਸਾਰੇ ਮਸਲੇ ਪੰਜਾਬ ਸਰਕਾਰ ਨਾਲ ਬਣਦੇ ਸੀਗੇ, ਜਿਹਦੇ ਵਿੱਚੋਂ ਇਹ ਮੀਟਿੰਗ ਛੱਡ ਕੇ ਭੱਜਿਆ। ਸਭ ਤੋਂ ਪਹਿਲਾਂ ਅੱਠ ਨੌ ਮੰਗਾਂ ਤੇ ਇਹ ਆਦਾ ਵੀ ਇਹ ਆਏ ਬੋਲਿਆ ਕਿਸਾਨ ਵੀ ਅਸੀਂ ਤਾਂ ਧਰਨਾ ਲਾਉਣਾ ਹੀ ਲਾਉਣਾ ਹੈ। ਫਿਰ ਮੈਂ ਕਿਹਾ ਮੀਟਿੰਗ ਕਦੀ ਕਰਦੇ ਹੋ? ਨਹੀਂ, ਬਿਲਕੁਲ ਨਹੀਂ, ਗਲਤ ਬੋਲ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਉਹ ਜਦੋਂ ਅੱਠ ਨੌ ਮੰਗਾਂ ਤੇ ਸਹਿਮਤੀ ਬਣੀ, ਗੱਲਬਾਤ ਚੱਲ ਰਹੀ ਸੀ, ਵਧੀਆ ਮਾਹੌਲ 'ਚ ਚੱਲ ਰਹੀ ਸੀ। ਇਹ ਆਦਾ ਵੀ ਤੁਸੀਂ ਪੰਜ ਤਰੀਕ ਦਾ ਮੋਰਚਾ ਲਾਓਗੇ ਜਾਂ ਨਹੀਂ ਲਾਓਗੇ? ਉੱਥੇ ਕਿਸਾਨ ਆਗੂਆਂ ਨੇ ਕਿਹਾ ਵੀ ਅਜੇ ਆਪਣੀ ਸਹਿਮਤੀ ਨਹੀਂ ਬਣੀ, ਮੰਗਾਂ ਅਠਾਰਾਂ ਨੇ, ਜੇ ਸਰਕਾਰ ਉਹਦੇ ਵਿੱਚੋਂ ਅੱਧ ਪਚੱਧ ਮੰਨ ਲਏ, ਅੱਧ ਪਚੱਧ ਕਹਦੇ ਵੀ ਅਸੀਂ ਮੰਨਾਂਗੇ, ਚਲੋ ਮਾਹੌਲ ਬਣ ਜਾਂਦਾ ਹੁੰਦਾ। ਤੇ ਅਸੀਂ ਮੀਟਿੰਗ ਕਰਕੇ ਉਹ ਜਾਂ ਅਗਲਾ ਐਕਸ਼ਨ ਦੇਣਾ ਸੀ ਵੀ ਭਾਈ ਜਾਂ ਡਿਲੇ ਕਰਨਾ ਸੀ। ਜਦੋਂ ਇਹ ਆਦਾ ਪਹਿਲਾਂ ਮੈਨੂੰ ਐਂ ਦੱਸੋ, ਉਹ ਉਗਰਾਹਾਂ ਸਾਹਿਬ ਆਦੇ ਯਾਰ ਵੀ ਜੇ ਅਸੀਂ ਤੂੰ ਸਾਡੀ ਮੁੱਤਰ ਮੁੱਤਰ ਵੀ ਖੋਣਾ ਚਾਹੁੰਦਾ। ਮੁੱਤਰ ਮੁੱਤਰ ਦਾ ਕਹਿਣ ਭਾਵ ਇਹ ਸੀਗਾ ਵੀ ਅਠਾਰਾਂ ਮੰਗਾਂ ਨੇ, ਨੌ ਮੰਗਾਂ ਤੇ ਡਿਸਕਸ ਹੋਈ ਆ, ਉਹ ਅਜੇ ਅੱਧ ਵਿਚਾਲੇ ਨੇ, ਦੂਜੀਆਂ ਮੰਗਾਂ ਅੱਧ ਵਿਚਾਲੇ ਪਈਆਂ, ਉਹਨਾਂ ਤੇ ਡਿਸਕਸ ਹੀ ਨਹੀਂ ਹੋਈ। ਮੀਟਿੰਗ ਤੂੰ ਕਿਹਾ ਸੀ ਮੇਰੇ ਕੋਲੇ ਖੁੱਲਾ ਸਮਾਂ ਹੈ, ਹੁਣ ਤੂੰ ਆਂਦਾ ਬਈ ਮੈਂ ਦਵਾਈ ਲੈਣ ਜਾਣਾ, ਮੈਨੂੰ ਜ਼ਰੂਰੀ ਕੰਮ ਆ, ਲੈਣੀ ਚਾਹੀਦੀ ਹੈ। ਜਾਂ ਤਾਂ ਉੱਥੇ ਮੰਤਰੀਆਂ ਦੀ ਡਿਊਟੀ ਲਾਉਣ ਦਾ, ਖੇਤੀਬਾੜੀ ਮੰਤਰੀ ਬੈਠਾ ਸੀ ਵੀ ਇਹ ਮੀਟਿੰਗ ਕਰਨਗੇ ਭਾਈ ਜਿਹੜੀ ਰਹੇਗੀ, ਚਲੋ ਉਹ ਚੱਲ ਜਾਂਦਾ, ਦਵਾਈ ਵੀ ਜ਼ਰੂਰੀ ਲੈਣੀ ਹੈ, ਵੀ ਮੀਟਿੰਗ ਆਪਣੀ ਪੂਰੀ ਨਹੀਂ ਹੋਈ। ਸਭ ਤੋਂ ਪਹਿਲਾਂ ਤੂੰ ਇਹ ਕਹਾਉਣਾ ਚਾਹੁੰਦਾ ਵੀ ਮੋਰਚਾ ਦੱਸੋ ਲਾਉਂਗੇ ਜਾਂ ਨਹੀਂ ਲਾਉਂਗੇ? ਉਹ ਆਦੇ ਵੀ ਇਹਦਾ ਮਤਲਬ ਤੂੰ ਮੋਰਚੇ ਦਾ ਅਧਿਕਾਰ ਵੀ ਖੋਣਾ ਚਾਹੁੰਦਾ ਵੀ ਜੇ ਅਸੀਂ ਮੋਰਚਾ ਲਾਉਣ ਦੀ ਤਿਆਰੀ ਕੀਤੀ ਤਾਂ ਤੂੰ ਸਾਡੇ ਨੂੰ ਮੀਟਿੰਗ ਦਿੱਤੀ, ਜੇ ਅਸੀਂ ਮੋਰਚਾ ਲੀਕਿਆ ਤਾਂ ਚਾਰ ਮਹੀਨੇ ਹੋ ਗਏ ਜਿਹੜਾ ਖੇਤੀ ਖਰੜਾ ਸੀ ਇਹ ਨੱਪੀ ਬੈਠਾ ਸੀ, ਫੇਰ ਇਹ ਜਿਹੜਾ ਸੈਂਟਰ ਨੇ ਭੇਜਿਆ ਨੇ ਰੱਦ ਕੀਤਾ, ਜਦੋਂ ਪਤਾ ਸੀ ਚੰਡੀਗੜ੍ਹ ਮੋਰਚਾ ਲੱਗੂਗਾ ਫੇਰ ਇਹਨੇ ਰੱਦ ਕੀਤਾ। ਉਹ ਆਦੇ ਆਮ ਤੌਰ ਤੇ ਪਝੱਤਰ ਸਾਲ ਹੋ ਗਏ ਸਰਕਾਰਾਂ ਬਣਦੀਆਂ ਨੂੰ, ਅੰਗਰੇਜ਼ਾਂ ਤੋਂ ਬਾਅਦ ਪੰਜਾਹ ਪੰਜਾਹ ਸਾਲ ਹੋ ਗਏ ਕਿਸਾਨੀ ਘੋਲ ਕਿਸਾਨਾਂ ਨੂੰ ਲੜਦਿਆਂ ਨੂੰ। ਉਹ ਆਦੇ ਵੀ ਜੇ ਅਸੀਂ ਧਰਨਾ ਕਰਦੇ ਆਂ, ਮੁਜ਼ਾਹਰਾ ਤੁਸੀਂ ਵੀ ਕਵਰ ਕਰਦੇ ਹੋ, ਫੇਰ ਹੀ ਸਰਕਾਰ ਮੀਟਿੰਗ ਦਿੰਦੀ ਹੈ। ਐਵੇਂ ਮੀਟਿੰਗ ਘਰੇ ਬੈਠੇ ਨੂੰ ਕੌਣ ਦਿੰਦਾ ਬਾਈ? ਕੋਈ ਨਹੀਂ ਥਾਲੀ 'ਚ ਪਰੋਸ ਕੇ ਦਿੰਦਾ। ਉਹ ਆਦੇ ਜੇ ਘੋਲ ਧਰਨ ਮੋਰਚਾ ਲੀਕਿਆ ਧਰਨਾ ਮੁਜ਼ਾਹਰਾ ਹੁੰਦਾ ਹੈ, ਫਿਰ ਸਰਕਾਰ ਮੀਟਿੰਗ ਦਿੰਦੀ ਹੈ, ਤਾਂ ਹੀ ਤੂੰ ਮੀਟਿੰਗ ਦਿੱਤੀ। ਉੱਥੋਂ ਗੁੱਸੇ ਦੇ ਵਿੱਚ ਹੋ ਕੇ ਭੱਜ ਗਿਆ ਤਾਂ ਮੈਂ ਸੋਥੋਂ ਡਰਦਾ।
ਬਿੱਟੂ ਬਿੱਟੂ ਭਾਈ, ਚਲੋ ਇਹ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਅੱਜ ਮੋਰਚਾਬੰਦੀ ਕੀਤੀ ਹੈ ਵੀ ਜਿਹੜੀ ਕਾਲ ਦਿੱਤੀ ਸੀ ਉਹਨੂੰ ਫੇਲ ਕਰਨ ਦੀ ਯੋਜਨਾ ਬਣਾਈ ਹੈ, ਪੂਰੀ ਵਾਹ ਲਾ ਦਿੱਤੀ, ਤੁਹਾਨੂੰ ਕੀ ਲੱਗਦਾ ਕਾਮਯਾਬ ਰਹੂਗੀ ਸਰਕਾਰ ਕਿ ਕਿਸਾਨ ਜਿੱਤ ਲੈਣਗੇ ਉਹ ਕੋਲ ਨੂੰ?
ਨਹੀਂ, ਸੋਨੂੰ ਕਿਵੇਂ ਲੱਗਦਾ ਲਹਿਰਾਂ ਨੂੰ ਠਿੱਪੀ ਲੱਗ ਜਾਂਦੀ ਹੈ? ਸੋਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਘੋਲਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦੇ ਆ, ਠੀਕ ਹੈ, ਕਿਤੇ ਚੜ੍ਹਾਈ ਦੇ ਵਿੱਚ ਘੋਲ ਹੋ ਗਿਆ, ਕਿਤੇ ਘੋਲ ਦੋ ਸਟੈਪ ਪਿੱਛੇ ਮੋੜਨਾ ਪੈਂਦਾ, ਘੋਲ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦੇ ਆ, ਦੋ ਸਟੈਪ ਪਿੱਛੇ ਹੋ ਗਿਆ, ਦੋ ਸਟੈਪ ਅੱਗੇ ਹੋ ਗਿਆ, ਪਰ ਕੀ ਲਹਿਰਾਂ ਦੱਬ ਜਾਂਦੀਆਂ ਨੇ? ਪਝੱਤਰ ਸਾਲ ਹੋ ਗਏ, ਫਿਰ ਇੱਥੇ ਅੰਗਰੇਜ਼ ਲਿਖ ਅੰਗਰੇਜ਼ ਇੱਥੋਂ ਕਿਵੇਂ ਫਿਰ ਜਾ ਵੜਦੇ? ਭਗਤ ਸਿੰਘ ਵਰਗੇ ਦੋ ਦੋ ਜਣਿਆਂ ਨੇ ਲਹਿਰਾਂ ਸ਼ੁਰੂ ਕੀਤੀਆਂ ਤੇ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ, ਦੇਸ਼ ਨੂੰ ਆਜ਼ਾਦ ਕਰਾਇਆ। ਠੀਕ ਆ, ਸੀ ਅੱਜ ਖੇਤੀ ਸਾਡੀ ਗੁਲਾਮ ਹੈ, ਕਿੱਤਾ ਸਾਡਾ ਗੁਲਾਮ ਹੈ, ਲੋਕ ਸਾਡੇ ਗੁਲਾਮ ਆ, ਉਹ ਵੱਖਰੀ ਗੱਲ ਆ ਵੀ ਕਾਲੇ ਆ ਕੇ ਬਹਿ ਗਏ। ਕੀ ਲਹਿਰਾਂ ਦੱਬਦੀਆਂ? ਕੀ ਇਹ ਲੋਕਾਂ ਨੂੰ ਐ ਤੇਥੋਂ ਲੋਕ ਡਰ ਜਾਣਗੇ? ਐ ਤੂੰ ਲੋਕਾਂ ਨੂੰ ਦਬਾ ਲੇਗਾ? ਐ ਲੋਕਾਂ ਨੂੰ ਦਬਾ ਕੇ ਤੂੰ ਰਾਜ ਕਰ ਲੇਗਾ? ਐ ਤੂੰ ਸੱਤਾ ਦੇ ਵਿੱਚ ਆ ਜਾਏਗਾ? ਸੋਨੂੰ ਪਿੰਡਾਂ ਵਿੱਚ ਦੀ ਲੋਕ ਭਜਾਉਣਗੇ, ਪਿੰਡਾਂ ਵਿੱਚ ਦੀ। ਆਹ ਹਿਸਾਬ ਕਿਤਾਬ ਲੋਕਾਂ ਨੇ ਲੈਣਾ ਹੈ। ਇੰਨਾ ਸੱਤਾ ਦੇ ਸੱਤਾ ਦਾ ਅੰਨਾ ਅੰਨਾ ਨਾ ਹੋ, ਇੰਨਾ ਸੱਤਾ ਦਾ ਅੰਨਾ ਅੰਨਾ ਹੋ ਕੇ ਮਾੜਾ ਹੁੰਦਾ ਨਸ਼ਾ, ਇੰਨਾ ਸੱਤਾ ਦੇ ਵਿੱਚ ਬੰਦੇ ਨੂੰ ਨਸ਼ਾ ਮਾੜਾ ਹੁੰਦਾ। ਇੱਕ ਇਹਦੀ ਗੱਲ ਮੈਂ ਹੋਰ ਦੱਸਦਾ ਜਿਹੜੀ ਕੱਲ ਬੋਲਿਆ ਸੀ, ਇਹ ਆਦਾ ਜਿਹੜੇ ਤਹਿਸੀਲਦਾਰਾਂ ਨੇ ਮੁਲਤਵ ਕੀਤੇ ਆ ਜਾਂ ਸਸਪੈਂਡ ਕੀਤੇ ਆ, ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਚੱਕਰ ਸੀ। ਆਦਾ ਵੀ ਸਾਨੂੰ ਤਾਂ ਐਂ ਲੱਗਦਾ ਵੀ ਆਪਦਾ ਮੈਂਟਲੀ ਇਹ ਸੰਤੁਲਨ ਖੋ ਚੁੱਕਿਆ ਮੁੱਖ ਮੰਤਰੀ, ਇਹ ਪੰਜਾਬ ਦੀ ਕੁਰਸੀ ਦੇ ਉੱਤੇ ਲਾਇਕ ਨਹੀਂ ਹੈ ਸਾਡੇ ਹਿਸਾਬ ਨਾਲ ਤਾਂ। ਆਦਾ ਤਹਿਸੀਲਦਾਰਾਂ ਦੀ ਜਿਹੜੀ ਰਜਿਸਟਰੀ ਕਰਨੀ ਹੈ ਉਹ ਮੈਂ ਮਾਸਟਰਾਂ ਦੀ ਡਿਊਟੀ ਲਾ ਦੂੰਗਾ, ਮੈਂ ਪ੍ਰਿੰਸੀਪਲਾਂ ਦੀ ਡਿਊਟੀ ਲਾ ਦੂੰਗਾ, ਮੈਂ ਉਹਦਾ ਹੈਡ ਮਾਸਟਰਾਂ ਦੀ ਡਿਊਟੀ ਲਾ ਦੂੰਗਾ। ਭੜੂਆ ਹੈਡ ਮਾਸਟਰ ਦਾ ਕੰਮ ਹੈ ਸਕੂਲ 'ਚ ਬੱਚਿਆਂ ਨੂੰ ਉੱਥੇ ਪੜ੍ਹਾਉਣਾ, ਸਕੂਲ ਦੀ ਸਾਂਭ ਸੰਭਾਲ ਕਰਨੀ, ਉਹਦੀ ਜ਼ਿੰਮੇਵਾਰੀ ਕਰਨੀ। ਪ੍ਰਿੰਸੀਪਲ ਦਾ ਕੰਮ ਹੈ ਉੱਥੇ ਉਹ ਸਕੂਲ ਦੀ ਦੇਖ ਰੇਖ ਕਰਨੀ, ਉੱਥੇ ਜ਼ਿੰਮੇਵਾਰੀ ਨਿਭਾਉਣੀ। ਪ੍ਰਿੰਸੀਪਲ ਨੂੰ ਕੀ ਪਤਾ ਖਸਰਾ ਨੰਬਰ ਕਿੰਨਾ ਕਿਹਦਾ ਕਿਹਦਾ। ਠੀਕ ਹੈ, ਕਾਨੂੰਗੋ ਪਟਵਾਰੀਆਂ ਨੂੰ ਅਸੀਂ ਮੰਨ ਸਕਦੇ ਹਾਂ ਵੀ ਉਹਨਾਂ ਦਾ ਮਹਿਕਮਾ, ਉਹ ਕੋਰਸ ਕੀਤੇ ਹੋਏ ਆ, ਉਹਦੀ ਪੜ੍ਹਾਈ ਕੀਤੀ ਹੋਈ ਹੈ, ਉਹ ਉਹ ਉਹਨਾਂ ਨੂੰ ਚੱਲ ਮਹਿਕਮਾ ਦਿੱਤਾ ਜਾ ਸਕਦਾ, ਉਹਨਾਂ ਦੀ ਤਰੱਕੀ ਕੀਤੀ ਜਾ ਸਕਦੀ ਹੈ, ਜਾਂ ਕੋਈ ਉਸ ਮਹਿਕਮੇ ਦੇ ਕੋਰਸ ਕੀਤੇ ਉਹ ਨਵੀਆਂ ਭਰਤੀਆਂ ਕੀਤੀਆਂ ਜਾ ਸਕਦੀਆਂ, ਇਹ ਤਾਂ ਮੰਨੀਆਂ ਜਾ ਸਕਦੀਆਂ। ਇਹਨੂੰ ਤਾਂ ਭੜਗੁਏ ਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਆਥਣੇ ਕੀ ਬੋਲਣਾ, ਤੜਕੇ ਕੀ ਬੋਲਣਾ, ਦੁਪਹਿਰੇ ਕੀ ਬੋਲਣਾ, ਸ਼ਾਮ ਨੂੰ ਕੀ ਬੋਲਣਾ। ਆਹਦਾ ਮੈਂ ਤਾਂ ਹੈਡ ਮਾਸਟਰਾਂ ਨੂੰ ਕਹਿ ਦੂੰਗਾ ਤੁਸੀਂ ਰਜਿਸਟਰੀਆਂ ਕਰਦਿਆ ਕਰੋ, ਤੇ ਸਕੂਲਾਂ 'ਚ ਕੀ ਕਰੇਗਾ ਤੂੰ? ਊਂ ਤਾਂ ਅਸੀਂ ਸਰਕਾਰੀ ਅੰਗਰੇਜ਼ੀ ਸਕੂਲਾਂ 'ਚ ਬੱਚੇ ਹਟਾ ਕੇ ਅਸੀਂ ਸਰਕਾਰੀ 'ਚ ਭੇਜ ਦਿਆਂਗੇ। ਜੇ ਤੂੰ ਮਾਸਟਰਾਂ ਨੂੰ ਹੀ ਰਜਿਸਟਰੀਆਂ ਕਰਨ ਲਾਉਣੀਆਂ ਤੇ ਫਿਰ ਸਕੂਲ ਵਿਹਲੇ ਕਰਨੇ ਆ। ਇਹਦਾ ਤਾਂ ਭਰਾਵਾ ਇਹਦੇ ਪੀਠੇ ਦਾ ਕੀ ਛਾਨਣਾ, ਇਹ ਮਾਨਸਿਕ ਤੌਰ ਤੇ ਆਪਦਾ ਸੰਤੁਲਨ ਖੋ ਬੈਠਾ ਹੈ। ਸਾਨੂੰ ਇਹੋ ਜਿਹਾ ਡਰਾਈਵਰ ਮਿਲ ਗਿਆ ਜਿਹੜਾ ਪੰਜਾਬ ਦੀ ਅਗਵਾਈ ਕਰ ਰਿਹਾ, ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ। ਇਸ ਕਰਕੇ ਇਹ ਲੋਕਾਂ ਨੂੰ ਆਂਹਦੇ ਆ ਵੀ ਡੰਡੇ ਦੇ ਵਿੱਚ ਝੰਡਾ ਪਾ ਕੇ ਭਰਾਵੋ ਸੜਕਾਂ 'ਚ ਆ ਜਾਓ, ਆਉਣ ਆਉਣ ਵਾਲੇ ਦਿਨਾਂ 'ਚ ਝੋਨਾ ਵੀ ਬੀਜਣਾ, ਝੋਨਾ ਲਾਉਣਾ ਵੀ ਆ, ਮੰਡੀਆਂ 'ਚ ਕਣਕ ਵੀ ਬੀਜਣੀ ਆ। ਜੇ ਮੰਡੀਆਂ ਬਚਾਉਣੀਆਂ, ਖੇਤੀ ਨੀਤੀ ਬਚਾਉਣੀ ਹੈ, ਜ਼ਮੀਨਾਂ ਬਚਾਉਣੀਆਂ, ਤਾਂ ਸੜਕਾਂ ਤੇ ਆ ਜਾਓ। ਜਿਹੜੇ ਰਸਤੇ ਇਹ ਨਿਕਲ ਆਈ ਆ ਸਰਕਾਰ, ਜਿਸ ਰਸਤੇ ਚੱਲ ਰਹੇ ਆ ਤੁਹਾਡੀਆਂ ਜ਼ਮੀਨਾਂ 'ਚ ਤੇ ਤੁਹਾਡੀ ਸੰਗੀ ਨੂੰ ਹੱਥ ਪਾ ਰਹੇ ਆ ਇਹ ਲੋਕ, ਇਹਨਾਂ ਨੂੰ ਜਵਾਬ ਦੇਣਾ ਆਪਣਾ ਬਣਦਾ ਤੇ ਅਸੀਂ ਵੱਡੀ ਪੱਧਰ ਤੇ ਅਸੀਂ ਇਹਨੂੰ ਜਵਾਬ ਦੇ ਕੇ ਰਵਾਂਗੇ। ਲੋਕ ਕਿਤੇ ਨਹੀਂ ਹਾਰਦੇ ਹੁੰਦੇ, ਠੀਕ ਹੈ, ਸਰਕਾਰਾਂ ਕੋਲੇ ਜੰਤਰ ਪੰਤਰ ਹੈ, ਪੁਲਿਸ ਆ, ਹਥਿਆਰ ਹੈ, ਸਭ ਕੁਝ ਹੈ, ਪਰ ਲਹਿਰਾਂ ਨਹੀਂ ਕਿਤੇ ਦਬਦੀਆਂ। ਇਹ ਹਾਕਮ ਡੰਡੇ ਵੀ ਖਾਂਦੇ ਆ, ਇਹ ਡੰਡੇ ਵੀ ਖਾਂਦੇ ਆ, ਗੰਡੇ ਵੀ ਖਾਂਦੇ ਆ, ਛਿੱਤਰ ਵੀ ਖਾਂਦੇ ਆ। ਸੌ ਗੰਡਾ ਵੀ ਖਾਣਾ, ਸੌ ਡੰਡਾ ਵੀ ਖਾਣਾ, ਸੌ ਛਿੱਤਰ ਵੀ ਖਾਣਾ, ਤੇ ਫਿਰ ਮੱਛੀ ਪੱਤਨ ਚੱਟ ਕੇ ਮੁੜਦੀ ਹੁੰਦੀ ਹੈ ਤੇ ਮੁੜੂਗਾ ਭਗਵੰਤ ਮਾਨ ਵੀ।
ਅੱਜ ਦਾ ਵੀ ਦਬਾਅ ਦੇਖ ਕੇ ਲੱਗਦਾ ਵੀ ਕਿ ਮੀਟਿੰਗ ਦਾ ਸੱਦਾ ਦੁਬਾਰਾ ਆ ਸਕਦਾ ਸਰਕਾਰ ਵੱਲੋਂ?
ਬਈ ਇਹ ਤਾਂ ਹੁਣ ਸਰਕਾਰ ਜਦੋਂ ਲਹਿਰਾਂ, ਤੁਹਾਨੂੰ ਮੈਂ ਕੀ ਕਹਿ ਕੇ ਹਟਿਆ, ਇਹ ਲੋਕਾਂ ਨੇ ਦਬਾਉਣਾ। ਇਹ ਸਰਕਾਰ ਸਰਕਾਰ ਨਹੀਂ ਚਾਹੁੰਦੀ ਮੀਟਿੰਗ ਦੇਣੀ, ਮੀਟਿੰਗ ਦੇਣੀ ਪੈਂਦੀ ਹੈ ਤੇ ਲੋਕ ਦਬਾਉਂਦੇ ਹੁੰਦੇ ਆ ਤੇ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਤਾਕਤ ਤੋਂ ਵੱਡਾ ਕੋਈ ਨਹੀਂ ਹੁੰਦਾ। ਜੇ ਦਿੱਲੀ ਫਤਿਹ ਕਰ ਲਈ, ਜੇ ਸੁਪਰੀਮ ਕੋਰਟ ਦਾ ਮੂੰਹ ਘੁਮਾ ਕੇ ਲੋਕਾਂ ਨੇ ਦੂਜੇ ਪਾਸੇ ਲਾਤਾ, ਤੇ ਬਾਈ ਭਗਵੰਤ ਮਾਨ ਕਿਹੜੀ ਬਾਗ ਦੀ ਮੂਲੀ ਆ, ਸਭ ਕੁਝ ਆ ਜਾਊਗਾ।